ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਤੇ ਆਪਾਂ live ਆ ਚੁੱਕੇ ਆ ਬਾਈ ਜੀ। ਮੈਂ Mahanveer Singh Dhillon ਬਾਈ ਜੀ ਰੋਜ਼ ਦੀ ਤਰ੍ਹਾਂ ਹਾਜ਼ਰ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਵਾਂਗੂ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤੇ ਇੱਕ ਵਾਰੀ ਅੱਜ ਚੈੱਕ ਜਾ ਕਰੀਏ ਬਾਈ ਤੇ ਕਿੰਨੇ ਕੁ ਨਗ ਆਏ ਅੱਜ ਤੇ ਕਿੱਥੋਂ ਕਿੱਥੋਂ ਵੀਰ ਭਰਾ ਦੇਖ ਰਹੇ ਆ ਬਾਈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ। ਤੇ ਨਗ ਬਾਈ ਅੱਜ ਖੜੇ ਆ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਛੇ ਨਾਗੀ ਬਾਈ ਅੱਜ ਤੁਹਾਨੂੰ ਸਾਹਮਣੇ ਦਿਸਦੇ ਹੋਣੇ ਆ। ਇੱਧਰ ਤਿੰਨ ਨਗ ਖੜੇ ਆ ਤੇ ਤਿੰਨ ਨਾਗੀ ਬਾਈ ਇੱਧਰ ਖੜੇ ਆ ਹਨਾ। ਤੇ ਬੰਦੇ ਤੁਹਾਨੂੰ ਵਿਖਾ ਦਈਏ ਬਾਈ ਮੰਡੀ ਦੇ ਵਿੱਚ ਅੱਜ ਗਾਹਕ ਘੱਟ ਲੱਗਦਾ ਯਾਰ, ਕਿਉਂਕਿ ਵੇਚਣ ਵਾਲੇ ਕਿਸਾਨ ਭਰਾ ਖੜੇ। ਇੱਧਰ ਬੰਦੇ ਵੇਖ ਲਓ ਬਾਈ ਇੱਕ ਵਾਰੀ ਹਿਸਾਬ ਕਿਤਾਬ ਜਿਹਾ ਲਾ ਕੇ ਤੇ ਲਾਓ ਬਾਈ ਅੰਦਾਜ਼ਾ ਕਿੰਨਾ ਕੁ ਰੇਟ ਜਾ ਸਕਦਾ ਅੱਜ। ਗਾਹਕ ਘੱਟ ਹੀ ਲੱਗਦਾ ਗਾ ਬਾਈ ਮੰਡੀ ਦੇ ਵਿੱਚ, ਕਿਉਂਕਿ ਗਿਣਤੀ ਦੇ ਬੰਦੇ ਜੇ ਆ, ਚਾਰ ਤੇ ਤਿੰਨ ਸੱਤ, ਸੱਤ ਕੁ ਜਾਣੇ ਆ ਬਾਈ ਤੇ ਸਨੇ ਲੇਬਰ ਪਾ ਕੇ ਅੱਠ, ਨੌ, ਦਸ ਕੁ ਜਾਣੇ ਹੋਣਗੇ ਹਲੇ ਤੱਕ ਮੰਡੀ ਦੇ ਵਿੱਚ ਬਾਈ। ਤੇ ਟਾਈਮ ਹੋ ਗਿਆ ਜਿਹੜਾ ਛੇ ਵੱਜ ਗਏ ਤੇ ਇਕਵੰਜਾ ਮਿੰਟ ਹੋ ਗਏ ਬਾਈ, ਜਾਣੀ ਨੌ ਮਿੰਟ ਪਏ ਆ ਬਾਈ ਹਲੇ। ਤੇ ਇੱਧਰ ਦੇਖਦੇ ਆ ਬਾਕੀ ਰੌਣਕ ਮੇਲਾ ਜਾਂ ਕਿੰਨਾ ਕੁ ਲੱਗਦਾ ਬਾਈ, ਮੌਕੇ ਤੇ ਲੱਗੂਗਾ ਪਤਾ। ਤੇ ਟਾਈਮ ਹੋ ਗਿਆ ਵੀਰੋ ਜਿਹੜਾ ਤੁਹਾਨੂੰ ਦੱਸ ਦਈਏ ਵੀ ਛੇ ਵੱਜ ਕੇ ਇਕਵੰਜਾ ਮਿੰਟ, ਜਿਹੜੇ ਨੌ ਮਿੰਟ ਪਏ ਆ ਹਲੇ ਬਾਈ ਬੋਲੀ ਦੇ ਵਿੱਚ। ਤੇ ਰੌਣਕ ਮੇਲਾ ਹਲੇ ਬਾਈ ਕੰਮ ਕੰਮ ਉਵੇਂ ਮਗਿਆ ਨਹੀਂਗਾ ਜਿਵੇਂ ਅੱਗੇ ਮਗਿਆ ਹੁੰਦਾਗਾ ਹਨਾ। ਤੇ ਬਾਈ ਪਾਲ ਆ ਗਿਆ, ਕੀ ਹਾਲ ਚਾਲ ਆ ਬਾਈ? ਹੋਰ ਹੋਰ ਬਾਈ ਕੀ ਹਾਲ ਚਾਲ ਆ ਜੀ? ਵਧੀਆ ਵਧੀਆ ਬਾਈ ਵਧੀਆ, ਹੋਰ ਠੀਕ ਆ? ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ। ਤੇ ਇੱਧਰ ਖੜੇ ਬਾਈ ਬੰਦੇ ਛਾਵੇਂ ਜੇ ਹੋ ਕੇ ਹੋ ਉੱਥੇ ਜੇ। ਪ੍ਰਿਤਪਾਲ ਸਿੰਘ ਵੀਰ ਕੀ ਹਾਲ ਚਾਲ ਆ? ਮਲੋਟ ਤੋਂ ਢਿੱਲੋਂ ਸਾਹਿਬ ਕਹਿੰਦੇ ਚਾਰ ਸੌ ਪੰਦਰਾਂ ਰੁਪਈਏ ਜਿਹੜਾ ਰੇਟ ਆ ਬਾਈ ਚੱਲੀ ਜਾਂਦਾ। ਤੇ ਬਾਕੀ ਬਾਈ ਆਪਦੇ ਆਪਦੇ ਏਰੀਏ ਦੇ ਵਿੱਚ ਰੇਟ ਜ਼ਰੂਰ ਦੱਸਿਆ ਕਰੋ ਜੇ ਕਿੰਨਾ ਬਾਈ ਚੱਲੀ ਜਾਂਦਾ। ਕਰੀਏ ਆਪਾਂ ਕੁਆਲਿਟੀ ਕੁਆਲਿਟੀ ਚੈੱਕ ਕਰੀਏ ਤੂੜੀ ਦੀ। ਇੱਧਰ ਨੂੰ ਚੱਲਦੇ ਆ, ਮੁੜ ਕੇ ਆ ਜਾਣਗੇ ਬਸ ਸੱਤ ਅੱਠ ਮਿੰਟਾਂ ਤੱਕ ਬਾਈ ਬੰਦੇ। ਤੇ ਆਹ ਬਾਈ ਪਹਿਲਾਂ ਕੁਆਲਿਟੀ ਚੈੱਕ ਕਰਦਾ ਹੁੰਦਾ, ਫੇਰ ਲਾਊਗਾ ਬੋਲੀ। ਕਰੀ ਜਾਂਦੇ ਬਾਈ ਜਾਇਜ਼ਾ ਹੈ, ਜਾਇਜ਼ਾ ਕਰੀ ਜਾਂਦੇ ਤੂੜੀ ਦਾ?
ਅੱਜ ਜਾਇਜ਼ਾ ਕਰ ਲਈਏ, ਸੌਖਾ ਉਦੋਂ ਮੁੜ ਕੇ ਸੌਖਾ ਜਾਂਦਾ ਬੋਲੀ ਜਾਣਾ।
ਹਾਂ, ਫੇਰ ਹੀ ਸਵਾਦ ਆਉਂਦਾ। ਫਿਰ ਬਾਈ ਦਿਮਾਗ ਦੇ ਵਿੱਚ ਰੱਖ ਲੈਂਦਾ ਗੱਲ ਵੀ ਆ ਇਹਦੇ 'ਚ ਤੂੜੀ ਚੰਗੀ ਆ, ਉਹਦੇ ਤੇ ਬੋਲੀ ਲਾਵਾਂ, ਫੇਰ ਹੀ ਫਾਇਦਾ ਬਾਈ।
ਹਾਂ, ਇਹਦੇ ਚ ਤੂੜੀ ਬੋਲਣ ਦਾ ਕੀ ਫਾਇਦਾ।
ਹੂੰ ਲੈ ਬਾਈ ਤੂੜੀ ਹੈਗੀ ਮੈਂ ਨਾ ਦੁੱਧ ਵਰਗੀ ਚਿੱਟੀ, ਬਰਫ ਵਰਗੀ ਤੂੜੀ ਆ। ਲੈ ਬਾਈ arrow visa. Good morning Jagtar Singh Bhullar Kotkapura, Nihal Singh ਬਾਈ ਜੀ ਕੀ ਆ? ਹੋਰ ਬਾਈ ਕੀ ਹਾਲ ਆ? ਮੱਝ ਸੇਲ ਹੋ ਗਈ ਕਿ ਖੜੀ ਆ ਬਾਈ?
ਨਹੀਂ ਯਾਰ, ਹੋਈ ਨਹੀਂ ਹਜੇ।
ਅੱਛਾ, ਹੋ ਜਾਊਗੀ।
ਹੁਣ ਕਰ
ਹੁਣ ਕਿੰਨੇ ਦਿਨ ਹੁਣ ਸਹੀ ਬਣਾਵਾਂਗੇ ਆਪਾਂ ਵੀਡੀਓ।
ਬਾਹਰ ਬਾਹਰ ਇੱਕ ਅੱਧੇ ਦਿਨ ਜੀ ਮਿਲਣਾ ਹੋ ਜੂਗਾ।
ਬਾਈ ਕੋਲੇ ਬਾਈ ਮੱਝ ਖੜੀ ਆ ਤੇ ਕਿੰਨੇ ਦਿਨ ਰਹਿੰਦਾ ਬਈ? ਇੱਕ ਅੱਧਾ ਦਿਨ ਰਹਿ ਗਿਆ ਸੂਣ ਚ?
ਹਾਂ, ਬਸ ਕੱਲ ਨੂੰ ਦਿਨ ਪੂਰੇ ਆ ਇਹਦੇ।
ਕੱਲ ਨੂੰ ਦਿਨ ਪੂਰੇ ਆ ਬਾਈ। ਨੰਬਰ ਬੋਲੀ ਬਾਈ ਆਪਣਾ ਤੇ ਡਿਮਾਂਡ ਕਿੰਨੀ ਸੀ ਉਹਦੀ?
ਚੁਰਾਨਵੇਂ ਛੇ ਲੱਖ ਰੁਪਏ ਮੰਗਦੇ ਆਪਾਂ ਤਾਂ।
ਲੱਖ ਰੁਪਈਆ ਮੰਗਦੇ ਆ ਬਾਈ। ਤੇ ਮੱਝ ਹੈਗੀ ਚੰਗੀ ਆ ਨਾ? ਵਧੀਆ।
ਹਾਂ ਹਾਂ, ਵਧੀਆ ਝੋਟੀ ਹੈ।
ਤੇ ਬਾਕੀ ਵੀਡੀਓ ਬਣਾਵਾਂਗੇ ਬਾਈ ਦੀ ਦੁਬਾਰੇ। ਉਹ ਰੀਲ ਜੀ ਪਾਈ ਸੀਗੀ ਕਿਉਂਕਿ ਉਦਣ ਵਾਲੇ ਉਹਨੇ ਯਾਰ ਨਾ ਸਹੀ ਬਣੀ ਨਹੀਂ ਵੀਡੀਓ ਐਵੇਂ ਕਹਿੰਦੇ, ਕਿਉਂਕਿ ਨੇੜੇ ਦਿਨਾਂ ਦੇ ਆ ਕੇ ਪਸ਼ੂ ਦੁੱਧ ਲਾਉਂਦਾ ਹੁੰਦਾ ਜਿਹੜਾ, ਉਦੋਂ ਪਹਿਲਾਂ ਤਾਂ ਜੱਜਮੈਂਟ ਹੀ ਨਹੀਂ ਆਉਂਦੀ ਗੀ ਵੀ ਕਿੰਨਾ ਕੁ ਦੁੱਧ ਦੇ ਜੂਗੀ ਬਾਈ। ਹੁਣ ਜ਼ਰੂਰ ਵੀਡੀਓ ਬਣਾਵਾਂਗੇ ਬਾਈ। ਨੰਬਰ ਬਾਈ ਤੇਰਾ ਕਿੰਨਾ ਸੀ?
ਚੁਰਾਨਵੇਂ ਛੇ ਉਨਤਾਲੀ ਅਠੱਤਰ
ਚੁਰਾਨਵੇਂ ਛੇ ਉਨਤਾਲੀ ਅਠੱਤਰ ਸੱਤ ਸੌ ਛੇ। ਲੈ ਬਈ ਮਿੱਤਰੋ, ਨੰਬਰ ਆ ਗਿਆ ਬਾਈ ਦਾ ਸਕਰੀਨ ਤੇ। ਬਾਈ ਨੇ ਵੇਚਣੀ ਮੱਝ। ਇੱਕ ਵਾਰੀ ਬਾਈ ਤੋਂ ਫੋਟੋਆਂ ਮੰਗਾ ਲਿਓ ਜੇ, WhatsApp ਕਰ ਦੂਗਾ ਬਾਈ, ਫੇਰ ਗੱਲਬਾਤ ਕਰਿਓ ਜੀ ਹਨਾ ਬਾਈ ਨਾਲ, ਕਿਉਂਕਿ ਐਵੇਂ ਤੁਹਾਡਾ ਗੇੜਾ ਲੱਗੇ ਦੂਰ। ਪਹਿਲਾਂ ਅਗਲੇ ਤੋਂ WhatsApp ਤੇ ਵੀਡੀਓ ਫੋਟੋ ਮੰਗਾ ਲਿਓ ਜੇ, ਫੇਰ ਲੱਖ ਰੁਪਈਆ ਡਿਮਾਂਡ ਕੀਤੀ ਆ ਬਾਈ ਨੇ, ਤੇ ਜੇ ਬਾਈ ਜਿਹਨੂੰ ਪੁੱਗਦੀ ਹੋਈ ਤਾਂ ਕਰ ਲਓ ਜੀ। ਆ ਵੇਖੋ ਬਾਈ ਤੂੜੀ, ਆਪਣਾ ਪਿੰਡ ਬਾਈ ਢਲਵਾਂ ਕਲਾਂ ਹੀ ਬਾਈ ਦਾ ਪਿੰਡ ਵੀ। ਸਿੰਘ ਜੱਸੀ ਅੱਜ ਕੀ ਰੇਟ ਆ ਬਾਈ? ਅੱਜ ਦਾ ਰੇਟ ਤਾਂ ਬਾਈ ਹਾਲੇ ਨਿਕਲਣਾ ਹੈਗਾ। ਅੱਜ ਦਾ ਰੇਟ ਤਾਂ ਬਾਈ ਹਾਲੇ ਨਿਕਲਣਾ, ਪੰਜ ਸੱਤ ਮਿੰਟਾਂ ਤੱਕ ਜਿਹੜਾ ਰੇਟ ਬਾਈ ਨਿਕਲ ਆਉਣਾ ਹੈਗਾ, ਤੁਹਾਨੂੰ ਲੱਗ ਜੂਗਾ ਪਤਾ। ਨਾਗ ਅੱਜ ਬਾਈ ਸੱਤ ਹੋ ਗਏ ਮੇਰੇ ਹਿਸਾਬ ਨਾਲ, ਇੱਕ ਨਾਗ ਹੋਰ ਆ ਗਿਆ ਸੀ, ਇਹ ਛੇ ਹੀ ਆ ਬਾਈ, ਇੱਕ ਅੱਧਾ ਨਗ ਤਾਂ ਹੋਰ ਆ ਜਾਊਗਾ ਬਾਈ। ਸੱਤ ਅੱਠ ਨਗ ਤਾਂ ਮੇਰੇ ਹਿਸਾਬ ਨਾਲ ਹੋ ਹੀ ਜਾਣੇ ਆ ਰੋਜ਼ ਮੈਨੂੰ। ਤੇ ਦੇਖਦੇ ਆ ਵੀਰੋ ਗਾਹਕ ਅੱਜ ਕਿੰਨਾ ਕੁ ਆਉਂਦਾ ਗਾ ਮੰਡੀ 'ਚ। ਰੇਟ ਰੂਟ ਆ ਜਿਹੜਾ ਹੁਣ ਤੁਹਾਨੂੰ ਪੰਜਾਂ ਸੱਤਾਂ ਮਿੰਟਾਂ ਦੇ ਬਾਅਦ ਹੀ ਪਤਾ ਲੱਗ ਜਾਣਾ ਵੀਰੋ। ਛੇ ਵੱਜ ਗਏ ਤੇ ਚੁਰੰਜਾ ਮਿੰਟ ਹੋ ਗਏ, ਪੰਜ ਮਿੰਟ ਜਿਹੜੇ ਬਾਈ ਪੂਰੇ ਪਏ ਆ ਹਲੇ ਬੋਲੀ ਸਟਾਰਟ ਹੋਣ ਦੇ ਵਿੱਚ। live ਦਾ ਪਹਿਲਾ ਕਾਰਨ ਇਹ ਹੁੰਦਾ ਬਾਈ, ਪਹਿਲਾਂ live ਕਰਨ ਦਾ ਵੀ ਬੰਦੇ ਜੁੜ ਜਾਂਦੇ ਉਦੋਂ ਤੱਕ ਬਾਈ, ਹੌਲੀ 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 ਬੰਦੇ ਇਕੱਠੇ ਇਕੱਠੇ ਟਾਈਮ ਲੱਗ ਜਾਂਦਾ। ਤੇ ਕੱਲ ਆਪਾਂ ਲੇਟ ਹੋ ਗਏ ਸੀ, ਕੱਲ ਬੰਦਿਆਂ ਨੇ ਘੱਟ ਨੇ ਵੀਡੀਓ ਇਹੀ ਵੀ ਤਾਂ ਹੀ ਵੇਖੀ ਵੀ ਜਦੋਂ ਨੂੰ ਆਪਣੇ ਬੰਦੇ ਜੁੜਦੇ ਉਦੋਂ ਨੂੰ ਤਾਂ ਬੋਲੀ ਮਿੱਤਰੋ ਸਟਾਰਟ ਹੋ ਜਾਂਦੀ ਹਨਾ, ਤਾਂ ਕਰਕੇ ਪਹਿਲਾਂ live ਹੋ ਜਾਈਦਾ। ਇਹਨਾਂ ਨਾਲ ਬੰਦੇ ਸ਼ੇਅਰ ਕਰਕੇ ਵੀਡੀਓ ਨਾਲ ਆਪਣੀਆਂ ਗੱਲਾਂ ਬਾਤਾਂ ਬਈ ਚੱਲਦੀਆਂ ਰਹਿੰਦੀਆਂ। ਹੁਣ ਕਾਫੀ ਬੰਦੇ ਚਲੋ YouTube ਤੇ ਜੁੜ ਚੁੱਕੇ ਆ, ਤੇ Facebook ਵਾਲੇ ਵੀਰ ਭਰਾ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਵੀਡੀਓ। ਨਛੱਤਰ ਸੰਧੂ ਕੀ ਹਾਲ ਚਾਲ ਆ ਵੀਰ? ਸਿੰਘ ਜੱਸੀ ਕਹਿੰਦੇ ਜਲੰਧਰ ਦੇ ਵਿੱਚ ਜਿਹੜੀ ਬਾਈ ਤੂੜੀ ਤਿੰਨ ਸੌ ਤੀਹ ਦੇ ਆਸ-ਪਾਸ ਵਿਕੀ ਆ।
ਆਪਣਾ ਜੱਟਾ ਵੀ ਨਹੀਂ ਆਉਂਦਾ, ਕਿੱਥੇ ਰਹਿ ਗਿਆ ਉਹ?
ਹੁਣੇ ਭੱਲੇ
ਤੂੜੀ ਲੈਣ ਟਰਾਲੀ ਲੈ ਗਏ ਇੱਥੋਂ?
ਨਹੀਂ ਨਹੀਂ, ਕਹਿੰਦਾ ਅੱਗੋਂ ਇਹ ਆਵਾਜ਼ ਬਾਅਦ ਚ ਆਈ ਨਾ, ਆਵਾਜ਼ ਮਾਰ ਲਾ।
ਹੂੰ ਹੋਰ ਬਈ ਕੀ ਹਾਲ ਆ? ਠੀਕ ਆ, ਵਧੀਆ।
ਉਹ ਕੇਵਲਾ ਪੋਪਲਾ ਹੈਗਾ ਸੀ ਕਿ ਨਹੀਂ ਸੀ? ਹੈ ਮੈਂ ਭਲੀ ਆ ਨਾ, ਮੈਂ ਕਿਹਾ ਪਤਾ ਨਹੀਂ ਕਿੱਥੇ ਲੱਗ ਆ।
ਪੋਪਲੇ ਪੂਪਲੇ ਘੱਟ ਹੀ ਰੱਖਦਾ ਕਿਉਂ?
ਫੇਰ ਠੀਕ ਹੈ, ਕਰਨੀ ਤਾਂ ਇਹੀ ਚਾਹੀਦੀ ਹੈ। ਕੋਈ ਪਿੰਡ ਮੰਗ ਲੈਂਦਾ ਨਾ ਕਿਤੇ ਕਿਤੇ ਵੀ ਜਾ ਵੜਾ, ਪੋਪਲਾ ਰੱਖ ਲਓ, ਫਿਰ ਪਿੰਡ ਮੋੜ ਦਿੰਦਾ।
ਹੂੰ
ਜੇ ਪੋਪਲਾ ਦੇ ਦਈਏ ਫਿਰ ਅਗਲਾ ਜੇਬ ਚ ਲਾ ਲੈਂਦਾ।
ਆਹੋ ਬਈ ਸਹੀ ਆ।
ਉਹ ਗਮਲੂਰ ਨੰਬਰਦਾਰ ਸਾਰਿਆਂ ਦਾ ਦਿਮਾਗ ਖਾਈ ਜਾਂਦਾ, ਫਿਰ ਉਹਨੂੰ ਕਹਾ ਗਾਂਹ ਆ ਜਾਓ ਤੁਸੀਂ, ਇੱਥੇ ਕੀ ਕਰਦੇ ਆ।
ਤੂੰ ਦਾ ਜਾਂ ਹੋਰ ਕੀ ਉਹਨੂੰ।
ਚਲੋ ਬੋਲੋ ਬਾਈ। ਇਹਦਾ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ ਹੈ, ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ।
ਪੰਦਰਾਂ, ਪੱਚੀ, ਪੈਂਤੀ,
ਤਿੰਨ ਸੌ ਚਾਲੀ ਬੋਲਦਾ ਕੋਈ?
ਤਿੰਨ ਸੌ ਚਾਲੀ ਤੋਂ ਬਾਈ ਰੇਟ ਆ ਜਿਹੜਾ ਨਿਕਲ ਚੁੱਕਿਆ, ਸ਼ੁਰੂਆਤੀ ਰੇਟ ਬਾਈ ਤਿੰਨ ਸੌ ਚਾਲੀ ਰੁਪਈਏ ਵਾਲੇ, ਸਿਰਾ ਰੇਟ ਨਹੀਂਗਾ। ਤਿੰਨ ਸੌ ਚਾਲੀ ਰੁਪਈਏ ਹੁਣ ਤੱਕ ਦਾ ਰੇਟ ਆ ਬਾਈ। ਇਹ ਪਹਿਲੀ ਟਰਾਲੀ ਜਿਹੜੀ ਆ ਤਿੰਨ ਸੌ ਚਾਲੀ ਰੁਪਈਏ ਗਈ ਆ ਬਾਈ। ਹਾਂ ਰੱਖ ਫਿਰ,
ਰੱਖ ਮੁੜ ਕੇ ਤੂੰ ਟੱਪਦਾ ਚ ਰੱਖ ਦੇ ਉੱਤੇ।
ਮੁੜ ਕੇ ਤੂੰ ਧੱਪਦਾ ਤਾਂ ਦੂਜੇ ਦਿਨ ਹੁੰਦਾ ਮੇਰੇ ਕੋਲੇ, ਸਿੱਧੀ ਗੱਲ ਕਰ। ਕੀ ਹਾਲ ਆ ਬਾਈ?
ਕੀ ਹਾਲ ਆ ਬਾਈ?
ਆਪਣੀ ਤਿੰਨ ਸੌ, ਤਿੰਨ ਸੌ, ਤਿੰਨ ਸੌ, ਤਿੰਨ ਸੌ ਰੁਪਿਆ।
ਚੱਕ ਫਿਰ।
ਉਹ ਭੱਜਿਆ ਆਉਂਦਾ, ਉਹਨੂੰ ਪੁੱਛ।
ਉਹਨੇ ਕੀ ਲੈਣਾ? ਤਿੰਨ ਸੌ ਆਉਣੇ ਹੁਣ ਫੇਰ ਬੁੜਾ ਲੈ ਚੱਲਿਆ ਕੱਢ ਕੇ ਪੁੱਛ।
ਹਾਂ, ਉਹ ਡੂਢ ਘੰਟਾ ਕਾਹਦੇ ਨਾਲ ਮੱਥਾ ਮਾਰੀ ਜਾਂਦੇ ਨੇ।
ਤੂੰ ਉਹ ਕਰੀ ਕੰਡਾ ਕਰਾ ਕੇ ਨਾ ਇੱਥੇ ਡੇਰੇ ਕੋਲੇ ਫੜ, ਮੈਂ ਮੰਡੀ 'ਚ ਥੋੜਾ ਜਿਹਾ ਸਮਾਨ ਲੈ ਕੇ ਤੇ ਆ।
ਤਿੰਨ ਸੌ ਰੁਪਿਆ, ਤਿੰਨ ਸੌ ਬੋਲਾਂਗੇ ਨਾ? ਹਾਂਜੀ, ਦਰਜੇ ਵਾਲੇ ਕੋਠੇ ਜਾਏਗਾ, ਖਾਲੀ ਤੂੜੀ ਹੈ ਤੇਰੀ।
ਹੂੰ
ਆਵੇ ਢਲਵਾਂ ਦੇ ਨਾਲ ਹੀ।
ਆ ਢਿੱਲਵਾਂ ਦੇ ਨਾਲ ਹੀ ਆ, ਨਹਿਰ ਦੇ ਨਾਲ।
ਲੈ ਚੱਲਾਂਗੇ ਤੈਨੂੰ ਤੂੰ।
ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ ਬੋਲਦਾ ਕੋਈ? ਤਿੰਨ ਸੌ ਚਾਲੀ ਰੁਪਏ ਜੀ।
ਦੂਜੀ ਟਰਾਲੀ ਦਾ ਰੇਟ ਮਿੱਤਰੋ ਫੇਰ ਤਿੰਨ ਸੌ ਚਾਲੀ ਰੁਪਈਏ ਹੋਇਆਗਾ ਬਾਈ। ਨਗ ਖੜੇ ਹਾਲੇਗਾ ਤਿੰਨ। ਤਿੰਨ ਸੌ ਚਾਲੀ ਰੁਪਈਏ ਬਾਈ ਰੇਟ ਆ ਜਿਹੜਾ ਨਿਕਲ ਚੁੱਕਿਆ ਗਿਆ। ਤਿੰਨ ਟਰਾਲੀਆਂ ਹਲੇ ਬਾਈ ਹੋਰ ਖੜੀਆਂ ਅੱਗੇ। ਤੇ ਆਜੋ ਬਾਈ ਕਰਾਂ ਦੀ ਅਗਲੀ ਟਰਾਲੀ ਵੇਖਦੇ। ਨਗ ਬਾਈ ਹੁਣ ਘੱਟ ਹੀ ਆਉਂਦੇ ਹੈਗੇ ਕਿਉਂਕਿ ਤੂੜੀ ਸਾਂਭੀ ਜਾਂਦੇ ਆ ਸਾਰੇ, ਸਟੋਰਾਂ 'ਚ ਕਰ ਲਈ ਪੈਕ। ਤੇ ਹੁਣ ਦੇਖੋ ਬਾਈ ਗਾਂ ਕਿੰਨੇ ਕੁ ਨਗ ਆਏ ਕਰਨੇ ਆ।
ਹੈਂ, ਮੈਂ ਕਿਹਾ ਨਾ ਫਿਰ
ਉਹ ਬਾਈ ਤਾਂ ਲੈ ਗਿਆ, ਉਹਨੂੰ ਵੀ ਲਾ ਦੇਣੀ ਬਾਈ। ਹਾਂ।
ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਤਿੰਨ ਸੌ ਪੰਜ ਰੁਪਏ ਬੋਲਾ ਬਾਈ ਜੀ ਨੇ।
ਚੱਕ।
ਤਿੰਨ ਸੌ ਪੰਜ ਖਰਚਾ ਬਈ ਅਗਲੇ ਦਾ ਪੰਜ ਬੋਲਾ ਤਿੰਨ ਸੌ ਪੰਜ ਰੁਪਏ।
ਲੈ ਬਈ ਮਿੱਤਰੋ, ਇਹ ਹੋ ਗਈ ਤਿੰਨ ਸੌ ਪੰਜ ਰੁਪਏ। ਮੈਂ ਤੁਹਾਨੂੰ ਵਾਰ-ਵਾਰ ਆਣਾ ਹੁੰਦਾ ਵੀਰੋ, ਮੰਡੀ ਦੇ ਵਿੱਚ ਗਾਹਕ ਜਿਹੜਾ ਹਿਸਾਬ ਦਾ ਹੀ ਆ ਤੇ ਸੋਚ ਸਮਝ ਕੇ ਟਰਾਲੀਆਂ ਲਿਆ ਕਰੋ। ਜੇ ਤਿੰਨ ਸੌ ਤੇ ਪੰਜ ਰੁਪਏ ਰੇਟ ਹੋਇਆ ਤੇ ਤਿੰਨ ਸੌ ਚਾਲੀ ਸ਼ੁਰੂਆਤੀ ਰੇਟ ਜਿਹੜਾ ਸੀਗਾ ਬਾਈ, ਤਿੰਨ ਸੌ ਚਾਲੀ ਰੁਪਏ ਹੋਇਆ ਬਈ ਰੇਟ। ਗੁਰਮੀਤ ਸਿੰਘ ਵੀਰ, ਕੀ ਹਾਲ ਚਾਲ ਆ? ਛੇ ਸੌ ਰੁਪਈਆ ਕਿੱਥੇ ਚੱਲ ਰਿਹਾ ਵੀਰ? ਗੁਰਮੀਤ ਸੰਧੂ, ਕੀ ਹਾਲ ਆ ਬਾਈ ਜੀ? ਜਗਦੇਵ ਖੋਸਾ ਵੀਰ, ਕੀ ਹਾਲ ਚਾਲ ਆ? ਤੇ ਕੁਆਲਿਟੀ ਹੁਣ ਠੀਕ ਆ ਰਹੀ ਆ ਬਾਈ ਵੀਡੀਓ ਦੀ ਵਿੱਚ ਨਾ ਥੋੜਾ ਚੱਕਰ ਪੈ ਗਿਆ ਸੀ ਅੱਗੇ ਨੈਟਵਰਕ ਦਾ ਯਾਰ।
ਇਹ ਵੀ ਗਏ ਉਹਨਾਂ ਘੱਟ ਤਾਂ ਲੱਗ ਜਾਂਦੇ ਨੇ। ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ,
ਪੰਜ, ਪੰਦਰਾਂ, ਪੱਚੀ, ਪੈਂਤੀ, ਪੰਤਾਲੀ, ਕਰ ਪਚਵੰਜਾ।
ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ, ਤਿੰਨ ਸੌ ਪਚਵੰਜਾ ਰੁਪਏ।
ਲੈ ਬਈ ਮਿੱਤਰੋ, ਤਿੰਨ ਸੌ ਤੇ ਪਚਵੰਜਾ ਰੁਪਈਏ ਜਿਹੜਾ ਰੇਟ ਹੋ ਗਿਆ ਬਾਈ। ਤਿੰਨ ਸੌ ਚਾਲੀ ਪੰਤਾਲੀ ਜਿਹੜਾ ਸੀਗਾ ਸ਼ੁਰੂਆਤੀ ਰੇਟ ਤੇ ਐਂਡ ਤੇ ਤਿੰਨ ਸੌ ਪਚਵੰਜਾ ਰੁਪਈਏ ਰੇਟ ਹੋ ਗਿਆ ਬਾਈ। ਤੇ ਇੱਧਰ ਜਿਹੜੀਆਂ ਟਰਾਲੀਆਂ ਆਈਆਂ ਸੀ ਬਾਈ, ਉਹਨਾਂ ਦਾ ਪਤਾ ਨਹੀਂ ਕੀ ਹਿਸਾਬ ਹੋਇਆ ਬਾਈ, ਮੋੜ ਕੇ ਲੈ ਗਿਆ। ਕੀ ਪਤਾ ਇੱਥੋਂ ਗਾਹਕ ਆਇਆ ਹੋਵੇ ਸਿੱਧਾ ਤੇ ਉਹਨੇ ਤੂੜੀ ਲੈ ਲਈ ਹੋਵੇ ਬਾਈ, ਆਪਾਂ ਨੂੰ ਉਹ ਚੀਜ਼ ਦਾ ਨਹੀਂ ਪਤਾ ਹਨਾ। ਮਗਰ ਟਰਾਲੀਆਂ ਛੀ ਖੜੀਆਂ ਸੀ ਉਦੋਂ ਤੇ ਬੋਲੀ ਚਾਰ ਟਰਾਲੀਆਂ ਦੀ ਲੱਗੀ ਆ ਬਾਈ। ਜਿਹੜਾ ਮੇਨ ਮਸਲਾ ਤੁਹਾਨੂੰ ਸ਼ੁਰੂ ਦੇ ਵਿੱਚ ਨਗ ਛੀ ਵਿਖਾਇਆ ਸੀ, ਹੋ ਸਕਦਾ ਬਾਈ ਉਹਨਾਂ ਨੇ ਡਾਇਰੈਕਟ ਕੋਈ ਗੱਲਬਾਤ ਹੋ ਗਈ ਹੋਵੇ ਇੱਥੇ ਜਾਂ ਕੀ ਹੋਇਆ ਹਿਸਾਬ ਕਿਤਾਬ ਬਾਈ, ਜਾਂ ਅਗਲੇ ਨੂੰ ਰੇਟ ਨਾ ਪਸੰਦ ਆਇਆ ਹੋਵੇ, ਉਹ ਵੱਖਰੀ ਗੱਲ ਬਾਅਦ ਦੀ ਆ ਬਾਈ। ਹੈਂ ਬਾਈ, ਆਉਂਦੀਆਂ ਬਾਈ?
ਰੇਟ ਆਉਂਦੇ
ਨਹੀਂ ਨਹੀਂ, ਬਸ ਅੱਜ ਇੰਨੇ ਨਗ ਹੀ ਆਏ ਆ। ਰੇਟ ਕਈਆਂ ਨੂੰ ਨਹੀਂ ਪਸੰਦ ਨਾ, ਜਿਵੇਂ ਕੱਲ ਰੇਟ ਜ਼ਿਆਦਾ ਘਟ ਗਿਆ ਸੀ ਤੇ ਰੇਟ ਘੱਟ ਕਰਕੇ ਤੇ ਘੱਟ ਆਉਂਦੇ ਆ ਬਾਈ। ਅੱਜ ਜਿਵੇਂ ਤਿੰਨ ਸੌ ਪੰਜਾਹ ਚੱਲ ਗਈ। ਗੁਰਮੀਤ ਸਿੰਘ, ਕੀ ਹਾਲ ਚਾਲ ਆ ਵੀਰ? ਸਤਿ ਸ੍ਰੀ ਅਕਾਲ। ਕੁਲਵਿੰਦਰ ਮਰਜਾ, ਸਤਿ ਸ੍ਰੀ ਅਕਾਲ ਬਾਈ। ਤੇ ਬਾਈ ਕਿੰਨਾ ਰੇਟ ਤੁਹਾਡੇ ਏਰੀਏ ਦੇ ਵਿੱਚ ਚੱਲ ਰਿਹਾ ਹੈਗਾ? ਤੇ ਨਗ ਬਾਈ ਹੁਣ ਬਹੁਤ ਘਟ ਚੁੱਕੇ ਆ ਆਪਣੇ ਮੰਡੀ ਦੇ ਵਿੱਚ ਤੇ ਗਾਹਕ ਵੀ ਘਟ ਗਿਆ, ਐਵੇਂ ਕਹਿ ਦਈਏ ਗਾਹਕ ਵੀ ਘਟ ਗਿਆ ਦਾ ਤੇ ਜਿਹੜੇ ਆ ਨਗ ਵੀ ਘਟ ਗਿਆ ਬਾਈ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਗਾਹਕਾਂ ਦੀ ਕੀ ਸੰਖਿਆ ਰਹਿੰਦੀ ਆ ਬਾਈ, ਕਿੰਨਾ ਕੁ ਗਾਹਕ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ, ਉਹ ਗੱਲ ਵੇਖਣ ਵਾਲੀ ਹੋਊਗੀ। ਕੇਰਾਂ ਬਾਈ ਰੇਟ ਆ ਜਿਹੜਾ ਇੱਥੇ ਇਸ ਟਾਈਮ ਤਿੰਨ ਸੌ ਪਚਵੰਜਾ ਰੁਪਈਏ ਜਿਹੜਾ ਸਿਰਾ ਰੇਟ ਬਾਈ ਚੱਲ ਗਿਆ। ਤੇਰੀ ਆਪਾਂ ਉੱਪਰ ਲਿਖ ਦਿੰਦੇ ਆ, ਉਹ ਲਿਖਣਾ ਭੁੱਲ ਗਏ ਸੀ ਬਾਈ। ਤੇ ਨਗ ਬਾਈ ਅੱਜ ਤੁਹਾਨੂੰ ਪਤਾ ਚਾਰਾਂ ਨਗਾਂ ਦੀ ਸਿਰਫ ਬੋਲੀ ਹੋਈ ਆ।
ਤੇ ਰੇਟ ਤਾਂ ਤੁਹਾਨੂੰ ਮੂੰਹ ਚ ਬੰਨੀ ਯਾਦ ਹੋਣਾਗਾ, ਤਿੰਨ ਸੌ ਚਾਲੀ, ਪੰਤਾਲੀ, ਪੰਜਾਹ ਤੇ ਪਚਵੰਜਾ ਰੇਟ ਆ ਬਾਈ ਜਿਹੜਾ ਸਿਰਾ ਨਿਕਲਿਆ। ਤੇ ਧੰਨਵਾਦ ਦੋਸਤੋ ਤੁਹਾਡਾ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਜੇ ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਾਲੇ ਤਾਂ ਤੁਹਾਨੂੰ ਵੀ ਨਹੀਂ ਸਵਾਦ ਜਿਹਾ ਆਉਂਦਾ ਹੋਣਾ ਯਾਰ ਬੋਲੀ ਵੇਖਣ ਦਾ, ਕਿਉਂਕਿ ਮੰਡੀ ਦੇ ਵਿੱਚ ਹੁਣ ਰੌਣਕ ਥੋੜੇ ਦਿਨਾਂ ਤੋਂ ਘਟੀ ਆ, ਕਿਉਂਕਿ ਬਈ ਜਿਹੜੀ ਤੂੜੀ ਪਈ ਸੀ, ਸਟੋਰ ਪਈ ਸੀ ਸਾਰੇ ਕਿਸਾਨ ਭਰਾਵਾਂ ਕੋਲੇ, ਉਹਨਾਂ ਨੇ ਕੇਰਾ ਮੇਰੇ ਹਿਸਾਬ ਨਾਲ ਹੁਣ ਸਟੋਰ ਕਰ ਲਈ ਆ। ਮੈਂ ਕਾਫੀ ਥਾਵਾਂ ਤੇ ਵੇਖਾਂ ਹੁਣ ਕੁੱਪ ਕੁੱਪ ਬਈ ਸਾਰੇ ਲਿਪੀ ਜਾਂਦੇ ਆ ਹਨਾ, ਤੇ ਅਗਲੇ ਇੱਕ ਵਾਰੀ ਸਟੋਰ ਕਰ ਲਈ, ਫਿਰ ਅਗਲਾ ਕੁੱਪ ਬੜੀ ਛੇਤੀ ਤਾਂ ਪੱਟਦਾ ਨਹੀਂਗਾ, ਜਦੋਂ ਰੇਟ ਮਹਿੰਗਾ ਹੋਊਗਾ ਉਦੋਂ ਹੀ ਕੁੱਪ ਪੱਟਣਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਬਈ ਇੱਥੇ ਫੇਰ ਕੋਈ ਨਹੀਂ ਹੌਲੀ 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 ਕਰਕੇ ਨਗਦ ਆ ਜਿਹੜੇ ਵਧਣਗੇ ਤੇ ਗਾਂ ਵੀ ਗਾਹਕ ਵੀ ਵਧਣਗੇ ਵੀਰੋ, ਕਿਉਂਕਿ ਗਾਹਕਾਂ ਕੋਲੇ ਕਿਹੜਾ ਤੂੜੀ ਪਈ ਰਹਿਣੀ, ਜਿੰਨੀ ਕੁ ਸਟੋਰ ਦਾ ਸਮਰੱਥਾ ਸੀਗੀ ਉਨੀ ਕੁ ਸਟੋਰ ਕਰ ਲਈ ਵੀਰੋ। ਆਉਣ ਵਾਲੇ ਟਾਈਮ ਦੇ ਵਿੱਚ ਦੇਖਾਂਗੇ ਕੀ ਰੇਟ ਨਿਕਲਦੇ ਆ ਬਾਈ ਤੂੜੀ ਦੇ। ਧੰਨਵਾਦ ਦੋਸਤੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ। ਅੱਜ ਥੋੜੀ ਕੁਆਲਿਟੀ ਨੈਟਵਰਕ ਡਾਊਨ ਰਹੇਗਾ, ਕੱਲ ਨੂੰ ਸੈੱਟ ਕਰਦੇ ਹਾਂ ਜਲਦੀ ਤੋਂ ਜਲਦੀ, ਤੇ ਕੱਲ ਨੂੰ ਫੇਰ ਲੈ ਕੇ ਆਵਾਂਗੇ ਬਾਈ ਜੀ Tudi di boli ਸਵੇਰੇ ਸੱਤ ਵਜੇ। ਧੰਨਵਾਦ।